ਰਿਮਾਂਡ ਹਾਸਲ ਹੋਇਆ ਸੀ ਪੁਲਿਸ ਨੂੰ, ਤਾਂ ਉਸ ਨੂੰ ਲੈ ਕੇ ਅੱਜ ਫੇਰ ਨਰਾਇਣ ਸਿੰਘ ਚੌੜਾ ਕੋਰਟ ਵਿੱਚ ਪੇਸ਼ ਹੋ ਰਹੇ ਨੇ। ਹੱਥ ਖੜਾ ਕਰਕੇ ਮੀਡੀਆ ਵੱਲ ਜ਼ਰੂਰ ਵੇਵ ਕਰ ਰਹੇ ਨੇ। ਪਿਛਲੀ ਵਾਰ ਵੀ ਇਸ ਤਰ੍ਹਾਂ ਦੇ ਨਾਲ ਵੇਵ ਕੀਤਾ ਸੀਗਾ ਔਰ ਅੱਜ ਫੇਰ। ਅੱਗੇ ਹੋ ਜਾ ਓਏ।
14 ਨੂੰ ਪੇਸ਼ ਕਰਾਂਗੇ।
ਜਸਪਾਲ ਜੀ, ਇੱਥੇ ਤੱਥ ਕੀ ਰੱਖੇ ਗਏ ਨੇ? ਇਹ ਕਿਹਾ ਜਾ ਰਿਹਾ ਸੀਗਾ ਕਿ ਸੀਸੀਟੀਵੀ ਫੁਟੇਜ ਜਿਹੜੀ ਐਸਜੀਪੀਸੀ ਨੇ ਸਾਨੂੰ ਨਹੀਂ ਦਿੱਤੀ ਹੈਗੀ, ਸਾਨੂੰ ਸੀਸੀਟੀਵੀ ਫੁਟੇਜ ਦਿੱਤੀ ਜਾਵੇ।
This the part of investigation. ਅਸੀਂ ਜੱਜ ਸਾਹਿਬ ਨੂੰ ਰਿਕੁਐਸਟ ਕਰਕੇ 3 ਦਿਨ ਦਾ ਰਿਮਾਂਡ ਹੋਰ ਲਿਆ ਹੈ। 14 ਤਰੀਕ ਨੂੰ ਦੁਬਾਰਾ ਪੇਸ਼ ਕਰਾਂਗੇ।
ਐਸਜੀਪੀਸੀ ਨੇ ਤੁਹਾਨੂੰ ਸੀਸੀਟੀਵੀ ਨਹੀਂ ਦਿੱਤੀ ਜੀ, ਡੀਵੀਆਰ ਨਹੀਂ ਦਿੱਤੇ?
ਅਸੀਂ ਲੈ ਰਹੇ ਜੀ, ਲੈ ਰਹੇ, ਲੈ ਰਹੇ, ਲੈ ਰਹੇ।
ਜੀ ਬਿਲਕੁਲ। ਸੋ ਇਹ ਸਨ
ਜਸਪਾਲ ਜੀ, ਇੱਕ ਵਾਰ ਫੇਰ ਦੱਸ ਦਿਓ ਜੀ, ਇੱਕ ਵਾਰ ਫੇਰ ਦੱਸ ਦਿਓ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਔਰ ਕਿਸ ਗਰਾਊਂਡ ਤੇ ਰਿਮਾਂਡ ਪੁਲਿਸ ਨੇ ਮੰਗਿਆ ਸੀ?
ਜੱਜ ਸਾਹਿਬ ਨੇ ਦੋਨਾਂ ਤਰ੍ਹਾਂ ਦੇ ਆਰਗੂਮੈਂਟ ਸੁਣੇ ਜੀ। ਆਰਗੂਮੈਂਟ ਸੁਣਨ ਤੋਂ ਬਾਅਦ ਉਹਨਾਂ 3 ਦਿਨ ਦਾ ਪੁਲਿਸ ਰਿਮਾਂਡ ਵਾਪਸ ਦਿੱਤਾ ਗਿਆ।
ਸ਼੍ਰੋਮਣੀ ਕਮੇਟੀ ਦੇ ਵੀ ਕੋਈ
ਕਿੰਨਾ ਗਰਾਊਂਡ ਤੇ ਰਿਮਾਂਡ ਮਿਲਿਆ?
ਇਸ ਦਾ ਪਾਰਟ ਆਫ ਇਨਵੈਸਟੀਗੇਸ਼ਨ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ।
6 ਦਿਨ ਦੇ ਰਿਮਾਂਡ ਦੇ ਵਿੱਚ ਕੀ ਪਤਾ ਲੱਗਾ ਜੀ?
ਜਿਹੜਾ ਰਿਮਾਂਡ ਮਿਲਿਆ ਸੀ?
ਇਹ ਕੁਝ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦਾ ਪਾਰਟ ਹੁੰਦੀਆਂ, ਡਿਸਕਲੋਜ਼ ਨਹੀਂ ਕੀਤੀਆਂ ਜਾ ਸਕਦੀਆਂ ਕਿਉਂਕਿ ਸੈਂਸਿਟਿਵ ਕੇਸ ਹੈ ਤੇ ਇਹਦੇ ਵਿੱਚ 3 ਦਿਨ ਦਾ ਰਿਮਾਂਡ ਅਸੀਂ ਹੋਰ ਹਾਸਲ ਕੀਤਾ।
ਰਿਮਾਂਡ ਕਿੰਨੇ ਦਿਨ ਦਾ ਮਿਲਿਆ?
3 ਦਿਨ ਦਾ ਰਿਮਾਂਡ ਮਿਲਿਆ ਜੀ ਦੁਬਾਰਾ। ਤੇ ਆਪੋ ਆਪਣੇ ਆਰਗੂਮੈਂਟ ਰੱਖੇ ਸੀ ਡਿਫੈਂਸ ਨੇ ਵੀ ਤੇ ਪ੍ਰੋਸੀਕਿਊਸ਼ਨ ਨੇ ਵੀ, ਤੇ ਦੋਨਾਂ ਤਰ੍ਹਾਂ ਦੀ ਬਹਿਸ ਹੋਣ ਤੋਂ ਬਾਅਦ ਜੱਜ ਸਾਹਿਬ ਨੇ ਜੋ ਉਹਨਾਂ ਨੂੰ ਬੈਟਰ ਲੱਗਿਆ, 3 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਉਹ ਸਾਨੂੰ ਹੋਰ ਦਿੱਤਾ।
ਅੱਛਾ ਜੀ, ਉਹਦੇ ਵਿੱਚ ਇੱਕ ਐਸਜੀਪੀਸੀ ਕੋਲੋਂ ਸੀਸੀਟੀਵੀ ਵੀ ਮੰਗੀ ਜਾ ਰਹੀ, ਉਹਦੀ ਕੀ ਡਿਟੇਲ ਹੈ?
ਉਹ
ਕੀ ਸਹਿਯੋਗ ਨਹੀਂ ਕੀਤਾ ਗਿਆ ਐਸਜੀਪੀਸੀ ਵੱਲੋਂ? ਕੋਈ ਏਦਾਂ ਦੀ ਗੱਲ ਵੀ ਸਾਹਮਣੇ ਆਈ ਹੈ?
ਇਹ ਸਾਨੂੰ ਉਹ ਮਿਲ ਗਈ ਹੈ ਜੀ, ਮਿਲ ਤੋਂ ਹੁਣ ਅਸੀਂ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ।
ਨਹੀਂ ਸਰ, ਪਹਿਲੇ ਜਿਹੜਾ ਇੱਕ social
This is the part of investigation. ਇਹ 'ਚ ਹੋਰ ਆਪਾਂ ਇਸ ਤੋਂ ਜ਼ਿਆਦਾ ਡਿਟੇਲ ਨਹੀਂ ਦੇ ਸਕਦੇ ਤੁਹਾਨੂੰ।
ਸਰ, ਕਿੰਨੀ ਗੰਭੀਰ ਹੈ ਮਾਮਲਾ ਜਿਸ ਤਰੀਕੇ ਨਾਲ ਧਾਰਮਿਕ ਭਾਵਨਾਵਾਂ ਨਾਲ ਜੁੜਿਆ, ਕਿਉਂਕਿ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਲਗਾਤਾਰ। ਹੁਣ ਮੰਨ ਕੇ ਚੱਲੀਏ ਕਿ 9 ਦਿਨ
ਅਸੀਂ ਹਰ ਪੱਖ ਤੋਂ ਹੀ, ਹਰ ਪਹਿਲੂ ਤੋਂ ਹੀ ਇਹਦੀ ਜਾਂਚ ਕਰ ਰਹੇ ਹਾਂ ਤੇ ਸਾਨੂੰ ਸਾਡੀ ਜਿਹੜੀ ਇਨਵੈਸਟੀਗੇਸ਼ਨ ਗੋਇੰਗ ਔਨ ਆ, ਪ੍ਰੋਗਰੈਸ ਦੇ ਵਿੱਚ ਆ, ਤੇ ਜੇ ਕੋਈ ਨਵੇਂ ਫੈਕਟਸ ਆਉਣਗੇ, ਹੋਰ ਆਉਣਗੇ, ਤੁਹਾਨੂੰ ਬਾਅਦ 'ਚ ਦੱਸ ਦਿੱਤੇ ਜਾਣਗੇ।
ਤੇ ਇਹਦੇ ਵਿੱਚ 6 ਦਿਨਾਂ 'ਚ ਕੁਝ ਪ੍ਰਾਪਤੀ ਹੋਈ ਸਰ? ਜਿੱਦਾਂ ਲਖੀਮਪੁਰ ਖੀਰੀ ਦੀ ਵੀ ਗੱਲ ਆਈ ਸੀ ਕਿ ਉੱਥੇ ਹਥਿਆਰ ਹੋ ਸਕਦੇ ਨੇ, ਕੁਝ ਏਦਾਂ ਦੀ ਗੱਲ?
ਇਹ ਤਫਤੀਸ਼ ਦਾ ਪਹਿਲੂ ਹੈ ਜੀ, ਇਹ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ।
ਅੱਛਾ, ਕਿਤੇ ਲੈ ਕੇ ਵੀ ਜਾਇਆ ਜਾ ਰਿਹਾ?
ਸੀਮਾ ਪਾਰ ਦੇ ਕੋਈ ਲੋਕੇਸ਼ਨ ਵੀ ਮੰਗੀ ਤੁਸੀਂ ਅਦਾਲਤ 'ਚ ਕਿਹਾ, ਸੀਮਾ ਪਾਰ ਤੋਂ ਕੋਈ ਲੋਕੇਸ਼ਨ ਇਹਨਾਂ ਦੇ ਨਾਲ ਜੁੜੀ ਹੈ?
ਐਸਜੀਪੀਸੀ ਤੁਹਾਨੂੰ ਸੀਸੀਟੀਵੀ ਐਸਜੀਪੀਸੀ ਦੇ ਰਹੀ ਹੈ ਕਿ ਨਹੀਂ ਦੇ ਰਹੀ?
ਸੀਮਾ ਪਾਰ ਤੋਂ ਲੋਕੇਸ਼ਨ ਜੁੜੀ ਹੈ।
ਬਿਲਕੁਲ ਦੇ ਰਹੀ ਹੈ ਜੀ, ਦੇ ਰਹੀ ਹੈ।
ਕਦੋਂ ਤੱਕ ਪ੍ਰੋਵਾਈਡ ਕਰਾਉਣਗੇ?
ਉਹ ਮਿਲ ਗਈ ਹੈ ਜੀ ਸਾਨੂੰ।
ਅੱਛਾ, ਤੁਹਾਨੂੰ ਦੇਤੀ ਹੈ?
ਜੀ।
ਅੱਜ ਐਸਜੀਪੀਸੀ ਦੇ ਇੱਥੇ ਆਏ ਸੀ ਮੈਨੇਜਰ?
ਨਹੀਂ, ਮੈਨੂੰ ਕੋਈ ਨਹੀਂ ਮਿਲਿਆ ਜੀ ਇੱਥੇ।
ਨਹੀਂ, ਪਰ ਫਿਰ ਕੋਰਟ 'ਚ ਕਿਵੇਂ
ਨਹੀਂ, ਕੋਰਟ 'ਚ ਨਹੀਂ ਸੀ ਦੇਣੀ, ਕੋਰਟ ਦਾ ਆਰਡਰ ਸੀਗਾ, ਉਹਨਾਂ ਦੇਣੀ ਉਹਨਾਂ ਨਹੀਂ ਸੀਗੀ।
ਅੱਛਾ, ਕੋਰਟ ਨੇ ਆਰਡਰ ਕੀਤਾ ਹੈ।
ਹਾਂਜੀ।
ਠੀਕ ਹੈ ਜੀ।
ਸਰ, ਕੋਈ ਟੈਲੀਫੋਨ ਯੂਜ਼ ਕਰਦਾ ਸੀ, ਉਹਦੇ ਲੋਕੇਸ਼ਨ ਸੀਮਾ ਪਾਰ ਤੋਂ ਮਿਲੀਆਂ, ਕੁਝ ਇਹੋ ਜਿਹੀ ਗੱਲ ਹੋਈ ਅੰਦਰ?
This the part of investigation.
ਜੀ।
ਕੁਝ ਚੀਜ਼ਾਂ ਡਿਸਕਲੋਜ਼ ਨਹੀਂ ਕੀਤੀਆਂ ਜਾ ਸਕਦੀਆਂ।
ਚਲੋ, ਬਰਾਮਦਗੀ ਹੋਈ ਹੈ ਫੋਨ ਦੀ ਸਰ? ਫੋਨ ਦੀ ਬਰਾਮਦਗੀ?
ਫੋਨ ਦੀ ਬਰਾਮਦਗੀ ਹੋ ਗਈ ਹੈ ਜੀ।
ਫੋਨ ਦੀ ਬਰਾਮਦਗੀ ਹੋ ਗਈ।
ਸਿੰਗਲ ਲੋਕਾਂ ਦੀ ਬਾਈਟ ਕਰਾਵਾਂ।
ਅਦਾਲਤ ਦੇ ਵਿੱਚ ਅੱਜ ਜਿਹੜਾ ਉਹਨਾਂ ਨੇ 8 ਦਿਨ ਦਾ ਰਿਮਾਂਡ ਮੰਗਿਆ ਸੀਗਾ। ਉਹਨਾਂ ਨੇ ਜਿਹੜਾ ਨਾਲ ਆ ਕੋਈ ਡਿਜੀਟਲ ਰਿਕਾਰਡ ਲਗਾਇਆ ਵਾ, ਕਾਲ ਡਿਟੇਲਸ ਲਗਾਈਆਂ ਵਾ, ਉਹਨਾਂ ਨੇ ਲੋਕੇਸ਼ਨ ਲਗਾਈਆਂ ਵਾ ਕਿ ਇਹ 1 ਦਸੰਬਰ ਨੂੰ ਜਾਂ ਉਸ ਤੋਂ ਪਹਿਲਾਂ ਜਿਹੜਾ ਵਾ ਖੇਮਕਰਨ ਬਾਰਡਰ ਏਰੀਏ ਤੇ ਜਾਂਦੇ ਰਹੇ ਆ ਔਰ ਬਾਰਡਰ ਏਰੀਏ ਦਾ ਕਰਕੇ ਇਹਨਾਂ ਨੇ ਵੈਪਨ ਜਿਹੜਾ ਵਾ ਉਹ ਪਤਾ ਕਰਨਾ ਹੈਗਾ ਕਿ ਇਹਨਾਂ ਨੇ ਬਾਰਡਰ ਏਰੀਏ ਦੇ ਉੱਪਰ ਪ੍ਰੋਕਿਉਰ ਕੀਤਾ। ਔਰ ਉਹਨਾਂ ਨੇ ਸਾਨੂੰ ਦੱਸਿਆ, ਸਾਡੀ ਦਲੀਲ ਇਹ ਸੀ ਕਿ ਉਹ ਜਿਹੜਾ ਖੇਮਕਰਨ ਗਏ ਆ, ਉਹ ਕਿਤੇ ਬਰਸੀ ਤੇ ਗਏ ਆ। ਉਹ ਬਰਸੀ ਤੇ ਜਾਂਦੇ ਨੇ ਤਾਂ ਘਰ ਵੀ ਜਿਹੜਾ ਡੇਰਾ ਬਾਬਾ ਨਾਨਕ ਆ, ਉਹ ਬਾਰਡਰ ਏਰੀਆ ਹੈਗਾ। ਇਹ ਵੱਖਰੇ ਵੱਖਰੇ ਥਾਵਾਂ ਤੇ ਬਰਸੀਆਂ ਤੇ ਜਾਂਦੇ ਰਹੇ ਨੇ। ਇੱਕ ਇੰਟੈਲੈਕਚੁਅਲ ਪਰਸਨ ਨੇ, ਰਿਨਾਊਂਡ ਪਰਸਨੈਲਿਟੀ ਨੇ ਸਿੱਖ ਰਿਲੀਜਨ ਦੀ ਔਰ ਇਹਨਾਂ ਨੇ ਕੋਈ 12 ਦੇ ਕਰੀਬ ਜਿਹੜੀਆਂ ਬੁੱਕਸ ਵਗੈਰਾ ਲਿਖੀਆਂ ਹੋਈਆਂ ਵਾ ਔਰ ਇਹ ਜਿਹੜਾ ਪੂਰਾ ਜਿਹੜਾ ਆਪਣਾ ਐਕਟਿਵ ਜਿਹੜੇ ਸਿੱਖ ਪੋਲੀਟੀਕਲ ਪੰਥਕ ਜਿਹੜੇ ਨੇ ਐਕਟਿਵਿਸਟ ਹੈਗੇ ਨੇ, ਵੱਖੋ ਵੱਖਰੇ ਥਾਂ ਬਰਸੀਆਂ ਤੇ ਜਾਂਦੇ ਨੇ। ਇਹ ਸਿਰਫ ਲਿੰਗਰ ਔਨ ਕਰ ਰਹੇ ਆ ਰਿਮਾਂਡ ਨੂੰ। ਇਹਨਾਂ ਨੇ ਪਿਛਲੀ ਵਾਰ ਲਖੀਮਪੁਰ ਖੀਰੀ ਦਾ ਕਿਹਾ ਸੀਗਾ, ਉੱਥੇ ਲਖੀਮਪੁਰ ਖੀਰੀ ਬਿਲਕੁਲ ਨਹੀਂ ਲੱਗ ਗਏ। ਹੁਣ ਇਹਨਾਂ ਨੇ ਕਿਹਾ ਵੀ ਹੁਣ ਉਹ ਮੁੱਕਰ ਗਏ ਆ ਵੀ ਉਹ ਲਖੀਮਪੁਰ ਖੀਰੀ ਮੈਂ ਹਥਿਆਰ ਨਹੀਂ ਦਿਖਾਏ। ਹੁਣ ਇਹਨਾਂ ਨੇ ਨਵਾਂ ਬਹਾਨਾ ਜਿਹੜਾ ਬਾਰਡਰ ਏਰੀਆ ਦਾ ਬਣਾ ਲਿਆ ਹੈਗਾ ਤੇ ਨਾਲ ਕੋਈ ਡਿਜੀਟਲ ਰਿਕਾਰਡ ਲਾਇਆ, ਨਾਲ ਲਾਇਆ ਤੇ ਨਾਲ ਜਿਹੜੇ ਜਿਹੜੇ ਬੰਦਿਆਂ ਨੂੰ ਉੱਥੇ ਮਿਲੇ ਆ, ਜਿਸ ਤਰ੍ਹਾਂ ਪਰਕਰਮਾ ਦੇ ਵਿੱਚ ਮਿਲੇ ਆ, ਹੁਣ ਕੋਈ ਇਹ ਧਰਮ ਸਿੰਘ ਦਾ ਨਾਂ ਲੈ ਰਹੇ ਆ ਜਾਂ ਹੋਰ ਕੁਝ ਨਾਂ ਲੈ ਰਹੇ ਆ, ਹੁਣ ਉਹ ਜਿਹੜਾ ਜਿਹੜਾ ਹੈਗਾ ਵਾ ਉਹਦੇ ਬੇਸ ਤੇ ਜਿਹੜਾ ਹੈਗਾ ਹੁਣ ਇਹਨਾਂ ਨੇ ਜਿਹੜਾ ਰਿਮਾਂਡ ਜਿਹੜਾ ਵਾ ਉਹ ਲਿਆ ਹੈਗਾ ਵਾ।
ਸਰ, ਅੰਮ੍ਰਿਤਸਰ ਪੁਲਿਸ ਕਹਿ ਰਹੀ ਹੈ ਕਿ
ਸੀਸੀਟੀ ਉਹ ਤਾਂ ਦੇਖੋ ਪੁਲਿਸ ਦਾ ਜਿਹੜਾ ਆਪਣਾ ਜਿਹੜੀ ਇਨਵੈਸਟੀਗੇਸ਼ਨ ਦਾ ਜਿਹੜਾ ਮਾਮਲਾ ਹੈਗਾ, ਉਹ ਤੇ ਪੁਲਿਸ ਜਾਣੇ, ਐਸਜੀਪੀਸੀ ਜਾਣੇ। ਪਰ ਇਹ ਜਿਹੜਾ ਬੜੀ ਹੈਰਾਨੀ ਵਾਲੀ ਗੱਲ ਆ ਕਿ ਜਿਹੜੇ ਐਸਜੀਪੀਸੀ ਆ ਜਿਹੜੀ ਆ, ਉਹ ਕਿਉਂ ਨਹੀਂ ਜਿਹੜਾ ਆਪਣੀਆਂ ਪੂਰੀਆਂ ਜਿਹੜੀਆਂ ਵੀਡੀਓ ਜਿਹੜੀਆਂ ਦੇ ਰਹੀ ਆ। ਔਰ ਦੂਜੀ ਸਭ ਤੋਂ ਵੱਡੀ ਮੇਨ ਗੱਲ ਇਹ ਹੈਗੀ ਆ ਕਿ 4 ਤਰੀਕ ਨੂੰ ਪਰਕਰਮਾ ਦੇ ਵਿੱਚ ਇਹ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਜਿਹੜੇ ਪ੍ਰਧਾਨ ਆ, ਉਹਨਾਂ ਨੂੰ ਵੀ ਮਿਲੇ ਆ ਔਰ ਉਹ ਸੀਸੀਟੀਵੀ ਫੁਟੇਜ ਕਿਉਂ ਨਹੀਂ ਦਿੱਤੀ ਜਾ ਰਹੀ? ਉਹ ਸੀਸੀਟੀਵੀ ਫੁਟੇਜ ਵੀ ਜਿਹੜੀ ਆ ਉਹ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਤੇ ਅਕਾਲੀ ਦਲ ਦੇ ਲੀਡਰ ਹੈਗੇ ਆ, ਉਹ ਰਿਲੀਜ਼ ਕਰਨ ਤੇ ਪੁਲਿਸ ਜਿਹੜੀ ਆ ਉਹ ਵੀ ਜਿਹੜੀ ਐਸਜੀਪੀਸੀ ਜਿਹੜੀ ਫੁਟੇਜ ਹੈਗੀ ਆ ਉਹ ਵੀ ਰਿਲੀਜ਼ ਕਰੇ। ਇਹਦਾ ਮਤਲਬ ਪਰਕਰਮ ਇੱਕ ਰਿਨਾਊਂਡ ਪਰਸਨੈਲਿਟੀ ਨੇ, ਪਰਕਰਮਾ ਦੇ ਵਿੱਚ ਇਹਨਾਂ ਨੂੰ ਮਿਲੇ ਨੇ। ਪਹਿਲਾਂ ਕਹਿੰਦੇ ਸੀਗੇ ਇਹ ਕੋਈ ਐਸਪੀ ਹਰਪਾਲ ਰੰਧਾਵਾ ਨੂੰ ਮਿਲੇ ਨੇ ਜਾਂ ਫਿਰ ਇਹਨਾਂ ਨੇ ਕਿਹਾ ਕਿ ਉਹਨਾਂ ਨੂੰ ਮਿਲੇ ਨੇ। ਇਸ ਕਰਕੇ ਇਹ ਦੋਸ਼ੀਆਂ ਦੀ ਗਿਣਤੀ ਵਧਾ ਰਹੇ ਨੇ ਇਸ ਤਰੀਕੇ ਨਾਲ। ਤੇ ਫਿਰ ਇਹ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਵੀ ਮਿਲੇ ਨੇ ਤੇ ਹੋਰ ਵੀ ਬੜੇ ਜਿਹੜੇ ਹੈਗੇ ਉੱਥੋਂ ਦੇ ਜਿਹੜੇ ਆਪਣੇ ਲੀਡਰ ਸਾਹਿਬਾਨ ਨੇ ਜਾਂ ਐਸਜੀਪੀਸੀ ਦੇ ਜਿਹੜੇ ਮੁਲਾਜ਼ਮ ਨੇ, ਮੈਂਬਰ ਸਾਹਿਬਾਨ ਨੇ, ਸੀਨੀਅਰ ਪੋਸਟਾਂ ਤੇ ਨੇ, ਉਹਨਾਂ ਨੂੰ ਵੀ ਮਿਲੇ ਆ। ਇਹਦਾ ਮਤਲਬ ਕੀ ਉਹ ਵੀ ਸਾਰੇ ਦੋਸ਼ੀ ਹੋ ਗਏ? ਜਿਹੜੀਆਂ ਧਾਰਾਵਾਂ ਲੱਗੀਆਂ ਉਹ ਸਿਰਫ ਪੁਲਿਸ ਆਪਦਾ ਪ੍ਰੋਸੀਕਿਊਸ਼ਨ ਵਰਜਨ ਹੀ ਇਹੀ ਹੈਗਾ ਕਿ ਉਹ ਜਿਹੜਾ ਹੈਗਾ ਵਾ ਗੁੱਥਮ ਗੁੱਥਾ ਦੇ ਵਿੱਚ ਗੋਲੀ ਚੱਲੀ ਆ, ਹੱਥੋਂ ਪਾਈ ਜਿਹੜੀ ਆ, ਮਤਲਬ ਗੁੱਥਮ ਗੁੱਥਾ ਹੋ ਗਿਆ, ਫਾਇਰ ਕਰਨ ਦੀ ਕੋਸ਼ਿਸ਼ ਕੀਤੀ, ਇਹ ਇੱਕ ਹਵਾਈ ਫਾਇਰ ਹੋ ਗਿਆ। ਪਹਿਲੀ ਗੱਲ ਤਾਂ ਕਿ ਆਫੈਂਸ ਜਿਹੜਾ ਇਹ 109 ਬੀਐਨਐਸ ਦਾ ਬਣਦਾ ਹੀ ਨਹੀਂ ਆ। ਜਿਹੜੀ ਪੁਰਾਣੀ ਜਿਹੜੀ ਆਪਣੀ ਆਪਾਂ ਜਿਹਨੂੰ ਕਹਿੰਦੇ 307 ਕਹਿ ਦਿੰਦੇ ਆ, ਇਹ ਆਈਪੀਸੀ ਇੱਕ 336 ਦਾ ਆਫੈਂਸ ਬਣਦਾ ਹੈਗਾ ਵਾ। ਔਰ ਇਹ ਜਿਹੜਾ ਹੈਗਾ ਵਾ ਮਤਲਬ ਕੋਈ ਆਫੈਂਸ ਮੇਡ ਆਊਟ ਨਹੀਂ ਹੁੰਦਾ 307 ਦਾ, 109 ਬੀਐਨਐਸ ਦਾ। ਇਹ ਖੁਦ ਪ੍ਰੋਸੀਕਿਊਸ਼ਨ ਦੀ ਸਟੋਰੀ ਆ। ਇਸ ਕਰਕੇ ਇਹ ਕਿ ਆਮ ਰੋਜ਼ ਕਿੰਨੇ ਕੇਸ ਹੁੰਦੇ 109 ਬੀਐਨਐਸ ਦੇ, ਸੋ ਇਸ ਕਰਕੇ ਆਮ ਕੇਸ ਆ ਇਹ।
ਔਰ ਉਹਦੇ ਵਿੱਚ ਹੀ ਇਹ ਇੰਨੇ ਦਿਨ ਦਾ ਰਿਮਾਂਡ ਜਿਹੜਾ ਇਹ ਲੈ ਰਹੇ ਆ। ਔਰ ਇਹ
ਇੱਕ ਪਾਸੇ ਬਿਕਰਮ ਮਜੀਠੀਆ ਹਰ ਇੱਕ ਸੀਸੀਟੀਵੀ ਰਿਲੀਜ਼ ਕਰ ਰਹੇ ਆ ਔਰ ਪੁਲਿਸ ਨੂੰ ਸੀਸੀਟੀਵੀ ਦਿੱਤੀਆਂ ਨਹੀਂ ਜਾ ਰਹੀਆਂ। ਲੱਗਦਾ ਨਹੀਂ ਕਿ ਸ਼੍ਰੋਮਣੀ ਕਮੇਟੀ ਇੱਕ ਵਾਰੀ ਫੇਰ ਆਪਣੀ ਜਿਹੜੀ ਗੂੜਤਾ ਦਿਖਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਾਲ?
ਉਹ ਤੇ ਫਿਰ ਹੈ ਹੀ, ਉਹ ਤੇ ਪੁਲਿਸ ਦਾ ਦੇਖੋ, ਜੇ ਪੁਲਿਸ ਨੂੰ ਕੋਆਪਰੇਟ ਨਹੀਂ ਕਰ ਰਹੇ ਤਾਂ ਪੁਲਿਸ ਦਾ ਮੈਟਰ ਆ। ਇਹਦਾ ਮਤਲਬ ਕਿ ਪੁਲਿਸ ਜਿਹੜੀ ਆ ਉਹਨੂੰ ਇੰਨੀ ਇੰਪੋਰਟੈਂਟ ਹੋ ਗਈ ਕਿ ਉਹਨੂੰ ਐਸਜੀਪੀਸੀ ਜਿਹੜੀ ਆ ਉਹ ਦੇ ਨਹੀਂ ਰਹੀ। ਇਸ ਕਰਕੇ ਅਸੀਂ ਕਹਿੰਦੇ ਆ ਵੀ ਉਹ ਸਾਰੀਆਂ ਫੁਟੇਜ ਜਿਹੜੀਆਂ ਮਿਲਣੀਆਂ ਚਾਹੀਦੀਆਂ ਔਰ ਪੁਲਿਸ ਨੂੰ ਜਿਹੜਾ ਆਪਣਾ ਪੂਰਾ ਜਿਹੜਾ ਹੈਗਾ ਵਾ ਉਹ ਕਰਕੇ ਤੇ ਦੇਣਾ ਚਾਹੀਦਾ ਹੈਗਾ। ਬਾਕੀ ਇਨਵੈਸਟੀਗੇਸ਼ਨ ਦਾ ਜਿਹੜਾ ਹੈਗਾ, ਇਨਵੈਸਟੀਗੇਟਿੰਗ ਏਜੰਸੀ ਆ ਜਿਹੜੀ, ਉਹਦੀ ਜ਼ਿੰਮੇਵਾਰੀ ਬਣਦੀ ਆ ਕਿ ਜੇ ਨਹੀਂ ਦੇ ਰਹੀ ਤੇ ਉਹਨਾਂ ਦੇ ਖਿਲਾਫ ਜਿਹੜੇ ਕਾਨੂੰਨੀ ਜਿਹੜੀ ਕਾਰਵਾਈ ਕੀਤੀ ਜਾਵੇ ਔਰ ਜਿਹੜਾ ਪ੍ਰੋਸੀਜਰ ਬਣਿਆ ਵਾ, ਲੇਡ ਆਊਟ ਹੋਇਆ ਵਾ, ਉਹਦੇ ਅਕੋਰਡਿੰਗਲੀ ਉਹਨਾਂ ਨੂੰ ਜਿਹੜੀਆਂ ਸੀਸੀਟੀਵੀ ਫੁਟੇਜ, ਇਹ ਕਿਸ ਤਰ੍ਹਾਂ ਹੋ ਸਕਦਾ ਵੀ ਕਿਸੇ ਏਜੰਸੀ ਕੋਲ ਜਿਹੜੀਆਂ ਸੀਸੀਟੀਵੀ ਫੁਟੇਜ ਹੋਣ ਤੇ ਉਹ ਦੇਵੇ ਨਾ ਪੁਲਿਸ ਨੂੰ, ਪੁਲਿਸ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰੇ। ਠੀਕ ਆ ਕਿ ਨਹੀਂ ਪ੍ਰੋਵਾਈਡ ਕਰਦੇ ਤਾਂ?
ਠੀਕ
ਹਾਂ।